ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਗਤ ਨਹੀਂ ਹੋਣੀ। ਕਿੱਥੇ ਮਰਜ਼ੀ ਤੁਰੇ ਫਿਰੋ, ਗੁਰੂ ਤੋਂ ਬਿਨਾਂ ਪਤਾ ਹੀ ਨਹੀਂ ਲੱਗਣਾ ਕਿ ਜ਼ਿੰਦਗੀ ਵਿੱਚ ਕਰਨਾ ਕੀ ਹੈ, ਕਿਵੇਂ ਵਿਚਰਨਾ, ਕੀ ਕਰਨਾ, ਕੀ ਨਹੀਂ ਕਰਨਾ। ਕਿਸੇ ਵੀ ਮਰਜ਼ੀ ਜਗ੍ਹਾ ਤੇ ਚਲੇ ਜਾਈਏ, ਕਿਤੋਂ ਇਹ ਗਿਆਨ ਨਹੀਂ ਮਿਲੇਗਾ। ਜਦੋਂ ਆਪਾਂ ਭੱਟ ਸਾਹਿਬਾਨਾਂ ਦੇ ਕੋਲ ਬੈਠਦੇ ਹਾਂ ਨਾ, ਭੱਟ ਸਾਹਿਬਾਨ ਸਾਨੂੰ ਦੱਸਦੇ ਨੇ, ਭੱਟ ਭਿੱਖਾ ਜੀ ਨਾਲ ਗੱਲ ਕਰੀਏ, ਉਹ ਕਹਿਣ ਲੱਗੇ ਵੀ ਮੈਂ 1 ਸਾਲ ਤੱਕ ਭਟਕਦਾ ਰਿਹਾ। ਇੱਕ ਮਹੀਨੇ ਦੀ ਗੱਲ ਨਹੀਂ, ਇੱਥੇ 2 ਮਹੀਨਿਆਂ ਦੀ ਗੱਲ ਨਹੀਂ, ਇਹ 1 ਸਾਲ, 12 ਮਹੀਨੇ ਆ ਨਾ। ਕਹਿੰਦੇ 1 ਸਾਲ ਮੈਂ ਭਟਕ ਭਟਕ ਕੇ ਦੇਖਿਆ ਵੀ ਕਿਤੋਂ ਕੋਈ ਮੇਰੀ ਗਤ ਹੋ ਜੇ, ਕਿਤੋਂ ਮੈਨੂੰ ਚੰਗੀ ਗੱਲ ਦਾ ਪਤਾ ਲੱਗ ਜਾਵੇ। ਕਹਿੰਦੇ ਬੜੇ ਸੰਨਿਆਸੀਆਂ ਨੂੰ ਮਿਲੇ, ਬੜੇ ਤਪਸੀਆਂ ਕੋਲ ਗਏ ਜਿਹੜੇ ਵੱਡੇ ਵੱਡੇ ਤਪ ਕਰਨ ਦਾ ਦਾਅਵਾ ਕਰਦੇ ਸੀ। ਰਹਿਓ ਸੰਤ ਹੋ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋਂ ਇਹ ਪੰਡਤ ਮਿੱਠੇ। ਕਹਿੰਦੇ ਬੜੀਆਂ ਮਿੱਠੀਆਂ ਗੱਲਾਂ ਕਰਦੇ ਸੀ ਜਦੋਂ ਵੀ ਇਹਨਾਂ ਕੋਲ ਜਾਂਦਾ ਸੀ, ਜ਼ਬਾਨ ਤੋਂ ਇੰਨੀ ਮਿਠਾਸ, ਇੰਨੀ ਮਿੱਠੀ ਮਿੱਠੀ ਗੱਲ ਕਰਨੀ, ਪਰ ਜਦੋਂ ਜੀਵਨ ਵੇਖਿਆ, ਬਾਹਰੋਂ ਲੱਗਦਾ ਸੀ, ਗੱਲਾਂ ਸੁਣ ਕੇ ਲੱਗਦਾ ਸੀ ਵੀ ਇਹ ਤੇ ਬੜੇ ਰੱਬ ਜੀ ਦੇ ਨੇੜੇ ਨੇ, ਬੜੇ ਬੜੇ ਤਪ ਕਰ ਰਹੇ ਸੀ। ਤੇ ਕਈ ਕਹਿੰਦੇ ਸੀ ਅਸੀਂ ਸੰਨਿਆਸ ਧਾਰਨ ਕਰ ਲਿਆ, ਸੰਨਿਆਸੀ ਹੋ ਚੁੱਕੇ ਹਾਂ, ਅਸੀਂ ਸਭ ਕੁਝ ਤਿਆਗ ਦਿੱਤਾ। ਤੇ ਵੇਖੋ ਅੱਜ ਵੀ ਆਪਾਂ ਵੇਖਦੇ ਨਾ, ਬੜੇ ਦਾਅਵਾ ਕਰਦੇ ਅਸੀਂ ਸੰਨਿਆਸੀ ਹਾਂ ਜੀ। ਤੇ ਕਿੱਦਾਂ ਦੇ ਸੰਨਿਆਸੀ? ਜਿਹੜੇ 30 ਫੁੱਟ ਦਾ ਘਰ ਛੱਡ ਕੇ 30 ਕਿੱਲਿਆਂ ਦੇ ਡੇਰੇ ਵਿੱਚ ਬੈਠ ਜਾਂਦੇ ਨੇ, ਉਹ ਵੀ ਸੰਨਿਆਸੀ ਕਹਾਉਂਦੇ ਨੇ। 30 ਫੁੱਟ ਦਾ ਘਰ ਛੱਡਤਾ ਤੇ 30 ਕਿੱਲਿਆਂ ਦਾ ਡੇਰਾ ਬਣਾ ਲਿਆ, ਕਹਿੰਦੇ ਸੰਨਿਆਸ ਹੈ ਜੀ ਸਾਡਾ। ਤੇ ਸਤਿਗੁਰੂ ਜੀ ਇਹਨਾਂ ਗੱਲਾਂ ਨੂੰ ਪ੍ਰਵਾਨ ਹੀ ਨਹੀਂ ਕਰਦੇ। ਗੁਰੂ ਜੀ ਕਹਿੰਦੇ ਘਰ ਵਿੱਚ ਰਹਿ ਕੇ ਜ਼ਿੰਮੇਵਾਰੀਆਂ ਨਿਭਾ ਕੇ ਤੂੰ ਰੱਬ ਜੀ ਦੇ ਦਰ ਤੇ ਪ੍ਰਵਾਨ ਹੋ ਸਕਦਾ, ਜ਼ਿੰਮੇਵਾਰੀਆਂ ਤੋਂ ਭੱਜ ਕੇ ਨਹੀਂ। ਭੱਟ ਭਿੱਖਾ ਜੀ ਕਹਿੰਦੇ ਨੇ 1 ਸਾਲ ਮੈਂ ਇਹਨਾਂ ਵਿੱਚੋਂ ਲੱਭਦਾ ਰਿਹਾ ਕੋਈ ਗਿਆਨ ਦੀ ਗੱਲ ਮਿਲੇ, ਕੋਈ ਜੀਵਨ ਵਿੱਚ ਚਾਨਣ ਆ ਜਾਵੇ, ਪਰ ਸਾਰਿਆਂ ਨੂੰ ਨੇੜੇ ਹੋ ਕੇ ਵੇਖਿਆ ਇਹਨਾਂ ਦੇ ਹਿਰਦੇ ਵਿੱਚ ਹਰੀ ਦਾ ਪਿਆਰ ਨਹੀਂ ਹੈ, ਕੂੜ ਹੀ ਕੂੜ ਹੈ, ਕੋਈ ਕਿਰਦਾਰ ਨਹੀਂ ਹੈ, ਕੋਈ ਜੀਵਨ ਨਹੀਂ ਹੈ। ਤੇ ਅੱਜ ਵੀ ਵੇਖੋ ਭੱਟ ਭਿੱਖਾ ਜੀ ਦੇ ਬਚਨ ਸੱਚ ਨੇ ਨਾ, ਜਿਹੜੇ ਸੰਨਿਆਸੀ ਕਹਾਉਂਦੇ ਨੇ, ਵੱਡੇ ਵੱਡੇ ਧਾਰਮਿਕ ਆਗੂ ਕਹਾਉਂਦੇ ਨੇ, ਕੀ ਨਿਕਲ ਰਿਹਾ ਇਹਨਾਂ ਦੇ ਡੇਰਿਆਂ ਵਿੱਚੋਂ? ਖਬਰਾਂ ਤੁਸੀਂ ਵੀ ਸੁਣਦੇ ਹੋ।
ਕਿੱਦਾਂ ਦੀਆਂ ਗੱਲਾਂ ਕਈਆਂ ਦੀਆਂ ਪ੍ਰਗਟ ਹੋ ਗਈਆਂ, ਕੂੜ ਦੀ ਜ਼ਿੰਦਗੀ ਕਈਆਂ ਦੀ ਪ੍ਰਗਟ ਹੋ ਗਈ ਤੇ ਕਈਆਂ ਦੀ ਗੁਪਤ ਹੈ ਪ੍ਰਗਟ ਹੋ ਜਾਏਗੀ। ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੇ। ਮੈਂ ਭੈਣਾਂ ਨੂੰ ਵੀ ਬੇਨਤੀ ਕਰਦੀ ਹੁੰਦੀ ਹਾਂ, ਭੈਣੋ ਵੱਸ ਕਰੀਏ, ਨਾ ਜਾਈਏ ਇਹਨਾਂ ਦੇ ਕੋਲ, ਕਿਸੇ ਵੀ ਡੇਰੇ ਵਿੱਚ ਜਾਣ ਦੀ ਲੋੜ ਨਹੀਂ, ਕਿਸੇ ਵੀ ਦੂਜੀ ਥਾਂ ਤੇ ਨਹੀਂ ਜਾਣਾ, ਗੁਰੂ ਕੋਲ ਆਓ, ਗੁਰੂ ਜੀ ਗਿਆਨ ਦੇਣਗੇ ਬੱਚਿਆਂ ਨੂੰ ਕਿੱਦਾਂ ਦਾ ਜੀਵਨ ਦੇਣਾ। ਬੱਚਿਆਂ ਨੂੰ ਲੈ ਕੇ ਆਓ, ਬੱਚਿਆਂ ਨੂੰ ਗੁਰੂ ਜੀ ਸਮਝਾਉਂਦੇ ਨੇ ਮਾਪਿਆਂ ਦੀ ਕਿੱਦਾਂ ਸੇਵਾ ਕਰਨੀ ਆ। ਗੁਰੂ ਜੀ ਇਹ ਵੀ ਦੱਸਦੇ ਨੇ ਕੀ ਖਾਣਾ, ਕਿੱਦਾਂ ਬੋਲਣਾ।